ਰਾਸ਼ਟਰਪਤੀ ਟਰੰਪ ਦੇ ਨਾਲ ਕੰਮ ਕਰਨ ਵਾਲੇ ਜਿਹੜੇ ਇਕਨੋਮਿਕ ਕਾਉਂਸਲ ਦੇ ਡਾਇਰੈਕਟਰ, ਨੈਸ਼ਨਲ ਇਕਨੋਮਿਕ ਕਾਉਂਸਲ ਦੇ ਡਾਇਰੈਕਟਰ Kevin Hassett, ਉਹਨਾਂ ਨੇ ਕਿਹਾ ਵੀ ਯੂਐਸ ਨੂੰ ਇਹਨਾਂ Tariff ਜਿਹੜੇ ਲਾ ਕੇ ਹਟਾਉਣ ਤੋਂ ਬਾਅਦ ਦੇ ਵਿੱਚ ਬਹੁਤ ਤਗੜੀਆਂ ਤੇ ਬਹੁਤ ਵਧੀਆ ਜਿਹੜੀਆਂ Tariff ਡੀਲਸ ਆਫਰ ਹੋਈਆਂ ਆ, ਤੇ ਉਹਨਾਂ ਨੇ ਕਿਹਾ ਵੀ ਰਿਸੈਸ਼ਨ ਬਿਲਕੁਲ ਵੀ ਜਿਹੜਾ ਉਹ ਨਹੀਂ ਆ ਰਿਹਾ ਹੈਗਾ, ਸੋ ਤੁਹਾਨੂੰ ਕਹਿੰਦੇ ਵੀ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਨਾਲ ਹੀ ਇਨਸਾਈਡਰ ਟ੍ਰੇਡਿੰਗ ਦੇ ਉੱਤੇ ਉਹਨਾਂ ਨੂੰ ਜਦ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਕਿਸੇ ਤਰੀਕੇ ਦੀ ਇਨਸਾਈਡਰ ਟ੍ਰੇਡਿੰਗ ਉੱਥੇ ਨਹੀਂ ਵਾਪਰੀ ਹੈਗੀ, ਜਦਕਿ ਜਿਹੜੇ ਵਿਰੋਧੀ ਪਾਰਟੀ ਵਾਲੇ ਡੈਮੋਕ੍ਰੇਟਸ ਆ, ਉਹ ਇਸ ਦੇ ਬਾਬਤ ਇਨਵੈਸਟੀਗੇਸ਼ਨ ਦੀ ਮੰਗ ਬਾਰ-ਬਾਰ ਚੁੱਕ ਰਹੇ ਆ ਵੀ ਜਿਹੜੀ ਸਟਾਕ ਮਾਰਕੀਟ ਦੀ ਐਕਟੀਵਿਟੀ ਹੋਈ ਆ, ਖਾਸ ਕਰਕੇ ਰੈਸੀਪ੍ਰੋਕਲ ਟੈਰਿਫਸ ਨੂੰ ਲੈ ਕੇ ਜਦੋਂ ਚਾਈਨਾ ਨੂੰ ਛੱਡ ਕੇ ਬਾਕੀ ਸਾਰਿਆਂ ਤੋਂ ਹਟਾ ਦਿੱਤਾ ਗਿਆ ਸੀ, ਉਦੋਂ ਬਹੁਤ ਜ਼ਿਆਦਾ ਜਿਹੜੀ ਮਾਰਕੀਟ ਆ ਉਹ ਉਛਲੀ ਸੀਗੀ। ਸੋ ਜਿਹੜੇ Kevin Hassett ਆ, ਉਹਨਾਂ ਨੇ ਕਿਹਾ ਵੀ ਮੋਰ ਦੈਨ ਦਸ ਦਸ ਕੰਟਰੀਜ਼ ਨੇ ਬਹੁਤ ਨਵੀਆਂ ਜਿਹੜੀਆਂ ਡੀਲਸ ਆ ਉਹ Tariff ਨੂੰ ਲੈ ਕੇ ਬਣਾ ਲਈਆਂ ਹੈਗੀਆਂ ਆ। ਸੋ ਉਧਰ ਯੂਰਪੀਅਨ ਯੂਨੀਅਨ ਨੇ, ਹਰਜੋਤ ਸਿੰਘ ਜੀ, ਬਾਰਾਂ ਜੁਲਾਈ ਤੱਕ ਅਮਰੀਕਾ ਦੇ ਉਤਪਾਦ ਦੇ ਉੱਤੇ ਕਿਸੇ ਹੋਰ ਨਵੇਂ Tariff ਲਾਉਣ ਦੇ ਉੱਤੇ ਰੋਕ ਲਗਾ ਦਿੱਤੀ ਹੈਗੀ ਆ। ਫੌਕਸ ਬਿਜ਼ਨਸ ਦੇ ਨਾਲ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਹ ਕਿਹਾ ਵੀ ਜੋ ਕਿ ਅਮਰੀਕਾ ਦੇ ਵਿੱਚ ਚਰਚਾ ਚੱਲ ਰਹੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਰਿਸੈਸ਼ਨ ਆਉਣ ਦੀ, ਉਹ ਕਹਿੰਦੇ ਵੀ ਹੰਡਰਡ ਪਰਸੈਂਟ ਨਾਟ, ਵੀ ਇਦਾਂ ਦਾ ਕੁਝ ਵੀ ਨਹੀਂ ਵਾਪਰੇਗਾ। ਯੂਐਸ ਟ੍ਰੇਡ ਰਿਪਰੈਜ਼ੈਂਟੇਟਿਵ ਜੇਮਿਸਨ ਗਰੀਰ ਤੇ ਕਾਮਰਸ ਸੈਕਟਰੀ ਹਾਵਰਡ ਲੁਟਨਿਕ, ਉਹ ਕਹਿੰਦੇ ਵੀ ਇਸ ਟਾਈਮ ਵੱਖ-ਵੱਖ ਮੁਲਕਾਂ ਦੇ ਨਾਲ ਜਿਹੜੇ ਟ੍ਰੇਡ ਪੈਕਟਸ ਆ, ਉਹਨਾਂ ਦੇ ਆਫਰਸ ਨੂੰ ਦੇਖ ਰਹੇ ਆ ਤੇ ਉਹ ਉਹਨਾਂ ਦੇ ਉੱਤੇ ਜਿਹੜੇ ਇਵੈਂਚੁਅਲੀ ਜਿਹੜੇ ਫੈਸਲੇ ਲਏ ਜਾਣਗੇ। ਇੱਕ ਕੁਐਸਚਨ ਕਹਿੰਦੇ ਵੀ ਇਹ ਹੈਗਾ ਆ ਵੀ ਆਪਣਾ ਜਿਹੜਾ ਦਿਮਾਗ ਆ ਉਸ ਨੂੰ ਆਪਾਂ ਓਪਨ ਰੱਖੀਏ ਆਪਣੀ ਮਾਈਂਡ ਦੇ ਵਿੱਚ, ਜਿੱਦਾਂ ਜਿੱਦਾਂ ਸਮਾਂ ਕਹਿੰਦਾ ਬੀਤੇਗਾ ਤੇ ਉਸ ਤਰੀਕੇ ਦੇ ਨਾਲ ਇਹ ਜਿਹੜੇ ਬੰਡਲ ਆਫਰਸ ਆ ਰਹੇ ਆ, ਉਹਨਾਂ ਦੇ ਬਾਰੇ ਅਸੀਂ ਜਿਹੜੀਆਂ ਤੁਹਾਨੂੰ ਜਾਣਕਾਰੀਆਂ ਦਿੰਦੇ ਜਾਵਾਂਗੇ। ਯੂਐਸ ਜੌਬ ਰਿਪੋਰਟ ਦੇ ਬਾਰੇ ਉਹਨਾਂ ਨੇ ਕਿਹਾ ਵੀ ਉਹ ਬਹੁਤ ਵਧੀਆ ਜਿਹੜੀ ਉਹ ਚੱਲ ਰਹੀ ਆ, ਤੇ ਉਹ ਕਹਿੰਦੇ ਵੀ everything is going through the roof. ਸੋ ਕਹਿੰਦੇ ਵੀ ਲੋਕਾਂ ਨੂੰ ਬਹੁਤੇ ਜਿਹੜੇ ਫਿਊਚਰ ਟੈਰਿਫਸ ਆ ਉਸ ਦੇ ਬਾਰੇ ਚਿੰਤਾ ਕਰਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਆ। ਸੋ ਲੋਕਾਂ ਨੂੰ ਧਰਵਾਸ ਦੇਣ ਦੀ, ਭਰੋਸਾ ਦਿਵਾਉਣ ਦੀ ਜਿਹੜੇ ਰਾਸ਼ਟਰਪਤੀ ਟਰੰਪ ਦੇ ਇਕਨੋਮਿਕ ਕਾਉਂਸਲ ਦੇ ਡਾਇਰੈਕਟਰ Kevin Hassett ਆ, ਉਹਨਾਂ ਨੇ ਇਦਾਂ ਦੇ ਜਿਹੜੇ ਜਾਣਕਾਰੀ ਬਿਆਨ ਆ ਉਹ ਦਿੱਤੇ ਹੈਗੇ ਆ।
ਜੀ, ਇਸੇ ਤਰ੍ਹਾਂ ਜੇ ਇਕਨੋਮੀ ਦੇ ਸੰਬੰਧ ਦੇ ਵਿੱਚ ਗੱਲ ਕਰਦੇ ਜਾਈਏ, ਇੱਕ ਬਿਲੀਨੀਅਰ ਰੇ ਡੈਲੀਓ ਆ, ਉਹਨਾਂ ਨੇ ਇਹ ਕਿਹਾ ਵੀ ਪ੍ਰੈਜ਼ੀਡੈਂਟ ਟਰੰਪ ਹੋਣਾ ਦਾ ਜਿਹੜਾ Tariff ਵਾਰ ਆ, ਇਹਦੇ ਨਾਲ ਰਿਸੈਸ਼ਨ ਤਾਂ ਇੱਕ ਪਾਸੇ ਛੱਡੋ, ਉਹਦੇ ਨਾਲੋਂ ਵੀ ਜਿਹੜਾ ਵਰਸ ਆ ਉਹ ਹੋ ਸਕਦਾ ਹੈਗਾ ਆ। ਬਿਲੀਨੀਅਰ ਰੇ ਡਾਲੀਓ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਵੀ ਅਸੀਂ ਆਲਰੇਡੀ ਕਲੋਜ਼ ਟੂ ਰਿਸੈਸ਼ਨ ਹੈਗੇ ਆ। ਬ੍ਰਿਜ ਵਾਟਰ ਐਸੋਸੀਏਟਸ ਦੁਨੀਆ ਦਾ ਸਭ ਤੋਂ ਵੱਡਾ ਹੈਜ ਫੰਡ ਆ, ਉਸ ਦੇ ਫਾਊਂਡਰ ਹੈਗੇ ਆ। ਇਹਨਾਂ ਨੇ ਮੀਟ ਦਾ ਪ੍ਰੈਸ ਪ੍ਰੋਗਰਾਮ ਜੋ ਕੱਲ ਸੀਗਾ ਐਤਵਾਰ ਨੂੰ, ਉਹਦੇ ਵਿੱਚ ਐਨਬੀਸੀ ਨੂੰ ਦੱਸਿਆ ਹੈਗਾ। ਕਹਿੰਦੇ ਵੀ ਜੇ ਚੱਜ ਦੇ ਨਾਲ ਹੈਂਡਲ ਨਾ ਕੀਤਾ ਗਿਆ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ, ਵਰਸ then recession ਹੋਊਗਾ। ਡੈਲੀਓ ਉਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਸੀ, ਉਹ ਪ੍ਰੈਡਿਕਟ ਕੀਤਾ ਸੀ। ਸੋ ਬਿਲਕੁਲ, ਸੋ ਵਾਲ ਸਟਰੀਟ ਜਰਨਲ, ਵਾਲ ਸਟਰੀਟ ਬੈਂਕਸ ਉਹ ਬਹੁਤ ਜ਼ਿਆਦਾ ਜਿਹੜਾ ਆ ਉਹਨਾਂ ਨੂੰ ਵਾਚ ਕਰਦੀ ਹੈਗੀ ਆ। ਕਹਿੰਦੇ ਵੀ ਜੇ ਤੁਸੀਂ tariffs ਨੂੰ ਲੈ ਲਓ, ਡੈਪਟ ਨੂੰ ਲੈ ਲਓ, ਜਾਂ ਜਿਹੜੀਆਂ ਰਾਈਜ਼ਿੰਗ ਪਾਵਰਸ ਹੈਗੀਆਂ ਉਹ ਐਗਜ਼ਿਸਟਿੰਗ ਪਾਵਰ ਨੂੰ ਚੈਲੰਜ ਕਰ ਰਹੀਆਂ, ਜਿਸ ਤਰ੍ਹਾਂ ਮੰਨ ਲਓ ਵੀ ਚਾਈਨਾ ਜਾਂ ਹੋਰ, ਸੋ ਇਹ ਸਾਰੇ ਜੇ ਫੈਕਟਰਸ ਨੂੰ ਤੁਸੀਂ ਕਾਊਂਟ ਕਰੋ ਤਾਂ ਸਿਸਟਮ ਕਹਿੰਦੇ ਪਈ ਵੈਰੀ ਵੈਰੀ ਡਿਸਰਪਟਿਵ ਹੈਗਾ। ਸੋ ਡੈਲੀਓ ਨੇ ਕਿਹਾ ਆ ਵੀ ਸਟੇਬਲ ਵੇ ਕਿਸ ਤਰ੍ਹਾਂ ਕਰਨਾ ਆ Tariff ਨੂੰ ਲੈ ਕੇ ਜਾਂ ਕੇਓਟਿਕ ਵੇ ਕਿਸ ਤਰ੍ਹਾਂ ਜੋ ਚੱਲ ਰਿਹਾ ਹੈਗਾ। ਪਿਛਲੇ ਹਫਤੇ ਆਪਾਂ ਦੇਖਿਆ ਮਾਰਕੀਟ ਇੱਕਦਮ ਥੱਲੇ ਡਿੱਗ ਰਹੀ, ਇੱਕਦਮ ਉੱਪਰ ਜਾ ਰਹੀ ਹੈਗੀ ਆ। ਸੋ ਇਹ ਗੁੱਡ ਸਾਈਨ ਨਹੀਂ ਹੈਗੇ। ਟਰੰਪ ਉਹਨਾਂ ਨੇ ਨੱਬੇ ਦਿਨਾਂ ਦਾ ਪੌਜ਼ ਕਰ ਦਿੱਤਾ ਹੈ ਰੈਸੀਪ੍ਰੋਕਲ Tariff ਦੇ ਉੱਤੇ, ਪਰ ਚਾਈਨਾ ਦੇ ਉੱਤੇ ਇੱਕ ਸੌ ਪੰਤਾਲੀ ਪਰਸੈਂਟ ਲਾਇਆ, ਪਰ ਚਾਈਨੀਜ਼ ਹੁਣ ਇਲੈਕਟ੍ਰੋਨਿਕ ਗੁੱਡਸ ਦੇ ਉੱਤੇ, ਖਾਸ ਕਰਕੇ ਸਮਾਰਟਫੋਨਸ, ਕੰਪਿਊਟਰ ਕੰਪਿਊਟਰ ਮੋਨੀਟਰਸ, ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ ਹੈਗਾ। ਤੇ ਇਹ ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਨੇ ਆਪਣੇ ਜਿਹੜਾ ਵੈਬਸਾਈਟ ਆ ਉਹਦੇ ਉੱਤੇ ਵੀ ਪੋਸਟ ਕੀਤਾ ਹੈਗਾ।
ਜੀ।
ਤੇ ਕਹਿੰਦੇ ਭਈ ਹਜੇ ਵੀ ਇਹਨਾਂ ਕਈ ਚੀਜ਼ਾਂ ਦੇ ਉੱਤੇ ਵੀਹ ਪਰਸੈਂਟ ਤੋਂ ਵੱਧ ਜੇ ਲੇਵੀ ਆ ਉਹ ਇੰਪੋਜ਼ ਕੀਤੀ ਗਈ ਹੈਗੀ ਆ ਜੋ ਚਾਈਨਾ ਦੀ ਹੈਗੀ ਆ। ਗੋਲਡਮੈਨ ਸੈਕਸ ਦੇ ਇਕਨੋਮਿਸਟ ਜੋ ਆ ਉਹ ਪੰਤਾਲੀ ਪਰਸੈਂਟ ਚਾਂਸ ਕਹਿੰਦੇ ਰਿਸੈਸ਼ਨ ਦੇ ਹੈਗੇ ਆ, ਐਕਸਪੈਕਟ ਕਰ ਰਹੇ ਆ ਆਉਣ ਵਾਲੇ ਬਾਰਾਂ ਮਹੀਨਿਆਂ ਦੇ ਵਿੱਚ। ਤੇ ਕਹਿੰਦੇ ਵੀ ਹੋ ਸਕਦਾ ਜਿਹੜਾ ਨੱਬੇ ਦਿਨਾਂ ਦਾ ਪੌਜ਼ ਪਾਇਆ ਉਹ ਥੋੜਾ ਜਿਹਾ ਹੈਲਪ ਕਰੇ। ਡੈਲੀਓ ਜੋ ਆ ਉਹਦੀ ਨੈਟ ਵਰਥ ਸੋਲਾਂ ਬਿਲੀਅਨ ਡਾਲਰ ਹੈਗੀ ਆ, ਬਲੂਮਬਰਗ ਦੇ ਜੋ ਬਿਲੀਅਨੇਅਰ ਇੰਡੈਕਸ ਹੈਗਾ ਆ। ਸੋ ਇਹ ਜੋ ਬਿਲੀਅਨੇਅਰ ਰੇ ਡੈਲੀਓ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ। ਇਹ ਉਹੀ ਬੰਦਾ ਆ ਜਿਹਨੇ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਰਿਸੈਸ਼ਨ ਆਇਆ ਸੀ ਉਸ ਨੂੰ ਪ੍ਰੈਡਿਕਟ ਕੀਤਾ ਸੀ।
ਜੀ, ਫੈਡ ਦਾ ਇੱਕ ਸਰਵੇ ਆ, ਉਹ ਇਹ ਪੇਸ਼ ਕਰ ਰਿਹਾ ਵੀ ਜਿਹੜੀ EMPLOYMENT ਦਾ ਆਊਟਲੁੱਕ ਆ ਉਹ ਕਹਿੰਦੇ ਵੀ ਕਾਫੀ ਮੰਦਾ ਆ ਰਿਹਾ ਆ। ਕਹਿੰਦੇ ਵੀ ਕੋਵਿਡ ਨਾਈਨਟੀਨ ਪੈਂਡੈਮਿਕ ਤੋਂ ਬਾਅਦ ਦੇ ਵਿੱਚ ਇਹ ਵਰਸਟ ਦੇਖਿਆ ਗਿਆ ਆ। ਰਿਸਪੋਂਡੈਂਟਸ ਇੱਕ ਸਰਵੇ ਦੇ ਵਿੱਚ, New York Federal Reserve Consumer Survey ਜੋ ਉਹਨਾਂ ਨੇ ਅੱਜ ਰਿਲੀਜ਼ ਕੀਤਾ ਆ, ਚੁਤਾਲੀ ਪਰਸੈਂਟ ਜਿਹੜੀ ਮੀਨ ਪ੍ਰੋਬੇਬਿਲਿਟੀ ਦੇਖੀ ਗਈ ਆ ਵੀ ਅਨਇੰਪਲੋਇਮੈਂਟ ਉਹ ਪਹਿਲਾਂ ਦੇ ਨਾਲੋਂ ਜਿਹੜੀ ਉਹ ਵਧੇਗੀ। ਸੋ ਲੋਕਾਂ ਨੂੰ ਕਿਤੇ ਨਾ ਕਿਤੇ ਅੰਦਰ ਖਾਤੇ ਡਰ ਇਸ ਬਾਬਤ ਲੱਗ ਰਿਹਾ ਆ। ਪਰ ਜਿੱਦਾਂ ਆਪਾਂ ਹੁਣੇ ਹੈਸਟ ਦੀ ਗੱਲ ਕਰਕੇ ਹਟੇ ਆ, ਉਹਨਾਂ ਨੇ ਤਾਂ ਐ ਪੋਲੀਆਂ ਪੋਲੀਆਂ ਜਿਹੜੀਆਂ ਗੱਲਾਂ ਛੱਡੀਆਂ ਆ, ਕਹਿੰਦੇ ਵੀ ਡਰਨ ਵਾਲੀ ਤਾਂ ਕੋਈ ਚਿੰਤਾ ਹੀ ਚਿੰਤਾ ਵਾਲੀ ਕੋਈ ਗੱਲ ਹੀ ਜਿਹੜੀ ਉਹ ਨਹੀਂ ਹੈਗੀ। ਉਧਰ ਐਨਵੀਡੀਆ ਨੇ ਇਹ ਐਲਾਨ ਕੀਤਾ ਵੀ ਉਹ ਜਿਹੜੇ ਏ ਆਈ ਸੁਪਰ ਕੰਡਕਟਰਸ ਆ, ਉਹਨਾਂ ਨੂੰ ਟੈਕਸਸ ਦੇ ਵਿੱਚ ਮਾਸ ਪ੍ਰੋਡਿਊਸ ਕਰੇਗਾ। ਜਿਹੜੀ ਪੰਜ ਸੌ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਉਹਨਾਂ ਨੇ ਯੂਐਸ ਦੇ ਵਿੱਚ ਐਲਾਨੀ ਆ, ਉਸ ਦੇ ਤਹਿਤ ਕਹਿੰਦੇ ਵੀ ਬਲੈਕਵੈਲ ਏ ਆਈ ਚਿਪਸ, ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਆ, ਉਹ ਫੀਨਿਕਸ ਦੇ ਵਿੱਚ ਜਿਹੜਾ ਤਾਈਵਾਨ ਸੁਪਰ ਕੰਡਕਟਰ ਦੇ ਪਲਾਂਟ ਆ, ਉੱਥੇ ਆਲਰੇਡੀ ਸ਼ੁਰੂ ਹੋ ਚੁੱਕੀ ਹੈਗੀ ਆ। ਇਹ ਕਹਿੰਦੇ ਵੀ ਖਬਰ ਉਸ ਟਾਈਮ ਦੇ ਉੱਤੇ ਆਈ ਹੈ ਜਦੋਂ ਰਾਸ਼ਟਰਪਤੀ ਟਰੰਪ ਨੇ ਰੈਸੀਪ੍ਰੋਕਲ Tariff ਕਾਫੀ ਜ਼ਿਆਦਾ ਮੁਲਕਾਂ ਦੇ ਉੱਤੇ ਲਗਾਇਆ ਸੀਗਾ ਤੇ ਫਿਰ ਇਵੈਂਚੁਅਲੀ ਉਹਨਾਂ ਨੇ ਥੋੜੇ ਬਹੁਤੇ ਹਟਾ ਦਿੱਤੇ ਸੀਗੇ, ਪਰ ਐਨਵੀਡੀਆ ਹੁਣ ਆਪਣੇ A I super ਕੰਡਕਟਰਸ ਆ, ਉਹ ਯੂਐਸ ਦੇ ਵਿੱਚ ਪਹਿਲੀ ਵਾਰ ਪੂਰੇ ਦੇ ਪੂਰੇ ਜਿਹੜੇ ਆ ਉਹ ਯੂਐਸ ਦੇ ਵਿੱਚ ਬਣਾਉਣ ਜਾ ਰਹੀ ਹੈਗੀ ਆ। ਉਧਰ ਜਿਹੜਾ ਹਰਜੋਤ ਸਿੰਘ ਜੀ, ਟੈਰਿਫਸ ਨੂੰ ਲੈ ਕੇ ਚਾਈਨਾ ਇਸ ਟਾਈਮ ਵੀਅਤਨਾਮ ਨੂੰ ਆਪਣੇ ਨਾਲ ਮਿਲਾਉਣ ਦੀ ਕੋਸ਼ਿਸ਼ ਦੇ ਵਿੱਚ, ਫਿਰਾਕ ਦੇ ਵਿੱਚ ਲੱਗਿਆ ਆ। ਜਿਹੜਾ ਚੀਨੀ ਰਾਸ਼ਟਰਪਤੀ ਜਿਹੜਾ ਸ਼ੀ ਜਿਨਪਿੰਗ ਆ, ਉਸਨੇ ਅੱਜ ਵੀਅਤਨਾਮ ਨੂੰ ਕਿਹਾ ਵੀ ਆਪਾਂ ਦੋਨੋਂ ਜਾਣੇ ਮਿਲ ਕੇ ਜਿਹੜਾ ਬੁਲਿੰਗ ਚੱਲ ਰਹੀ ਆ ਅਮਰੀਕਾ ਦੇ ਦੁਆਰਾ, ਉਸ ਦੇ ਉਲਟ ਖੜੇ ਜਿਹੜੇ ਉਹ ਹੋਈਏ। ਯੂਐਸ ਦੇ Tariff ਦੇ ਵਿੱਚ ਇਸ ਟਾਈਮ ਸਭ ਤੋਂ ਵੱਡਾ ਜਿਹੜਾ ਨੁਕਸਾਨ ਜਾਂ ਸਭ ਤੋਂ ਵੱਡਾ ਜਿਹੜਾ ਪੇਚਾ ਆ, ਉਹ ਚੀਨ ਦੇ ਨਾਲ ਅਮਰੀਕਾ ਦਾ ਪਿਆ ਹੈਗਾ ਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਹੁਣ ਗੁਆਂਢੀ ਹੋਣ ਦੇ ਨਾਤੇ ਮਜ਼ਬੂਤੀ ਜਿਹੜੀ ਆ ਉਹ ਪ੍ਰਦਾਨ ਜਿਹੜੀ ਉਹ ਕਰਾਵਾਂਗੇ। ਇਹ ਵੀ ਦੱਸਦੇ ਜਾਈਏ ਵੀ ਚੀਨ ਤੇ ਵੀਅਤਨਾਮ ਦਾ ਹੋਰ ਪਾਣੀ ਪਾਣੀਆਂ ਨੂੰ, ਦਰਿਆਵਾਂ ਨੂੰ ਲੈ ਕੇ, ਉਹਨਾਂ ਦੀ ਸਪੇਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮਸਲੇ ਆ, ਉਹ ਨਾਲ ਦੇ ਨਾਲ ਜਿਹੜੇ ਉਹ ਚੱਲ ਰਹੇ ਆ, ਪਰ ਅਮਰੀਕਾ ਦੇ ਨਾਲ ਆਪਣੇ ਜਿਹੜੇ ਸਾਥੀ ਆ ਉਹ ਇਕੱਠੇ ਕਰਨ ਦੀ ਇਸ ਟਾਈਮ ਚੀਨ ਜਿਹੜੀ ਉਹ ਕੋਸ਼ਿਸ਼ ਦੇ ਵਿੱਚ ਆ, ਵੀਅਤਨਾਮ ਨੂੰ ਜਿਹੜਾ ਉਹ ਆਪਣੇ ਨਾਲ ਮਿਲਾਉਣ ਦੇ ਚੱਕਰ ਦੇ ਵਿੱਚ ਚੱਲ ਰਿਹਾ ਹੈਗਾ ਆ।